ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪੰਜਾਬੀ ਲਾਜ਼ਮੀ ਦੀ ਕਹਾਣੀ ਪੜ੍ਹਨ ਜਾ ਰਹੇ ਹਾਂ ਘਰ, ਜੋ ਕਿਸ ਦੀ ਰਚਨਾ ਹੈ? ਪ੍ਰੇਮ ਪ੍ਰਕਾਸ਼ ਦੀ ਰਚਨਾ ਹੈ। ਇਹ ਸਮੈਸਟਰ ਸੈਕਿੰਡ ਦੀ ਕਹਾਣੀ ਹੈ ਜੋ ਕਿ ਅੱਜ ਆਪਾਂ ਰੀਡ ਕਰਾਂਗੇ ਅਤੇ ਬਹੁਤ ਹੀ ਦਿਲਚਸਪ ਕਹਾਣੀ ਹੈ ਜਿਹਦਾ ਨਾਂ ਹੈ ਘਰ। ਘਰ ਕਹਾਣੀ ਪ੍ਰੇਮ ਸਿੰਘ ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਸਾਡੇ ਸਮਾਜ ਵਿੱਚ ਆਪਣੀ ਵੱਖਰੀ ਪਛਾਣ ਤੇ ਹੱਸਦੀ ਸਿਰਜਣਾ ਦੀ ਵਰਤਮਾਨ ਔਰਤ ਦਾ ਮਾਨਸਿਕ ਦੁਖਾਂਤ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਰੀਟਾ ਬ੍ਰਾਹਮਣੀ ਰੀਤੀ ਰਿਵਾਜਾਂ ਨੂੰ ਅਪਣਾ ਕੇ ਜਿਊਣ ਵਾਲੇ ਘਰ ਵਿੱਚ ਪੈਦਾ ਹੋਈ ਸੀ। ਉਸ ਦੇ ਪਿਤਾ ਤੇ ਮਾਤਾ ਮੂਰਤੀ, ਰੁੱਖ, ਜਾਨਵਰ ਪੂਜਕ ਸਨ। ਉਸ ਦੇ ਘਰ ਵਿੱਚ ਹੀ ਸ਼ਿਵ ਮੰਦਿਰ ਤੇ ਠਾਕੁਰ ਦੁਆਰਾ ਸੀ। ਵਿਹੜੇ ਦੇ ਵਿੱਚ ਇੱਕ ਗਮਲਾ ਤੇ ਜਿਸ ਵਿੱਚ ਤੁਲਸੀ ਲੱਗੀ ਹੋਈ ਸੀ। ਉਸ ਦੇ ਪਿਤਾ ਜੀ ਤੜਕੇ ਉੱਠ ਕੇ ਠਾਕੁਰ ਪੂਜਾ ਤੇ ਤੁਲਸੀ ਪੂਜਾ ਕਰਦੇ ਸਨ। ਰੀਟਾ ਉਹਨਾਂ ਦੁਆਰਾ ਕੀਤੇ ਜਾਂਦੇ ਸਾਰੇ ਪੂਜਾ, ਵਰਤ, ਭਰਮ, ਮੱਥੇ ਟੇਕਣੇ ਬੁਰੇ ਲੱਗਦੇ ਸਨ ਰੀਟਾ ਨੂੰ। ਉਸ ਸਭ ਕੁਝ ਛੱਡ ਕੇ ਕਾਲਜ ਚਲੀ ਜਾਂਦੀ ਸੀ। ਉਹਦੀ ਮਾਂ ਉਹਨਾਂ ਨੂੰ ਪਿਤਾ ਜੀ ਦਾ ਦਿਲ ਰੱਖਣ ਲਈ ਝੂਠ-ਮੂਠ ਦਾ ਦਿਖਾਵਾ ਕਰਨ ਲਈ ਕਹਿੰਦੀ ਸੀ, ਪਰ ਉਸਨੂੰ ਇਹ ਛਲ-ਕਪਟ ਜਾਪਦਾ ਤੇ ਮਾਤਾ-ਪਿਤਾ ਦੀ ਆਗਿਆ ਮੰਨਣ ਦੀ ਨਸੀਹਤ ਵੀ ਪਛੜੀ ਜਿਹੀ ਅਨੁਭਵ ਹੁੰਦੀ। ਉਹ ਮਹਿਸੂਸ ਕਰਦੀ ਹੈ ਕਿ ਉਸ ਦੇ ਪਿਤਾ ਜੀ ਸ਼ਾਇਦ ਉਸ ਦੇ ਇਸ ਰਵੱਈਏ ਤੋਂ ਮਰਨ ਤੱਕ ਬਹੁਤ ਦੁਖੀ ਰਹੇ। ਉਂਝ ਵੀ ਉਹ ਹਰ ਕੰਮ ਉਹਨਾਂ ਦੀ ਮਰਜ਼ੀ ਦੇ ਉਲਟ ਹੀ ਕਰਦੀ ਸੀ। ਉਹ ਉਸ ਨੂੰ ਕਾਲਜ ਨਹੀਂ ਪੜ੍ਹਾਉਣਾ ਚਾਹੁੰਦੇ ਸਨ, ਪਰ ਉਹ ਮਾਤਾ ਜੀ ਦੀ ਸਹਾਇਤਾ ਤੇ ਆਪਣੇ ਸਕਾਲਰਸ਼ਿਪ ਦੇ ਜ਼ੋਰ ਪੜ੍ਹਦੀ ਰਹੀ। ਉਸ ਨੇ ਹੋਸਟਲ ਦਾ ਖਰਚਾ ਤੋਰਨ ਲਈ ਟਿਊਸ਼ਨਾਂ ਵੀ ਕੀਤੀਆਂ। ਅਸਲ ਵਿੱਚ ਉਹ ਮੁੜ ਕੇ ਪਿੰਡ ਜਾਣਾ ਹੀ ਨਹੀਂ ਚਾਹੁੰਦੀ ਸੀ। ਉਹ ਸਮਝਦੀ ਸੀ ਕਿ ਪਰੰਪਰਾਵਾਦੀ ਤੇ ਦਮਨਕਾਰੀ ਘਰ ਦੇ ਮਾਹੌਲ ਤੋਂ ਨਾਬਰ ਹੋ ਕੇ ਉਹ ਕੋਈ ਕ੍ਰਾਂਤੀਕਾਰੀ ਕੰਮ ਕਰਨ ਜਾ ਰਹੀ ਹੈ ਅਤੇ ਨਵੀਂ ਨਸਲ ਲਈ ਨਵਾਂ ਰਾਹ ਬਣਾ ਰਹੀ ਹੈ। ਇਸ ਪਿੱਛੋਂ ਉਸ ਨੇ ਆਪਣੇ ਪਿੱਛੇ ਘੁੰਮਣ ਵਾਲੇ ਸੁਹੇਲ ਸਿੰਘ ਭੁੱਲਰ ਨਾਲ ਵਿਆਹ ਕਰਾਉਣ ਦਾ ਫੈਸਲਾ ਵੀ ਇਸ ਦਮ ਕਰ ਲਿਆ।
ਇਸ ਸਮੇਂ ਸ਼ਾਇਦ ਉਹ ਭੁੱਲਰ ਦੇ ਆਪਣੇ ਪਿੱਛੇ ਫਿਰਨ ਤੋਂ ਅੱਕ ਗਈ ਸੀ ਜਾਂ ਉਹ ਸਭ ਨੂੰ ਹੈਰਾਨ ਕਰ ਦੇਣ ਵਾਲਾ ਕੋਈ ਕੰਮ ਕਰਨਾ ਚਾਹੁੰਦੀ ਸੀ। ਪਹਿਲਾਂ ਕਦੇ ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੇ ਪਿੰਡ ਵਾਲੇ ਘਰ ਉੱਤੇ ਕੀ ਬੀਤੇਗੀ। ਤੇ ਫਿਰ ਉਸ ਨੇ ਆਪਣੇ ਆਪ ਉੱਤੇ ਆਪਣੀ ਗ਼ਲਤੀ ਦਾ ਸਭ ਤੋਂ ਪਹਿਲੀ ਵਾਰ ਅਹਿਸਾਸ ਉਸ ਨੂੰ ਉਦੋਂ ਹੋਇਆ, ਜਦੋਂ ਉਸ ਨੇ ਪਿੰਡ ਰਾਮਪੁਰ ਜਾ ਕੇ ਆਪਣਾ ਸਹੁਰਾ ਘਰ ਵੇਖਿਆ। ਉਸ ਨੇ ਬੇਸ਼ੱਕ ਸਾੜ੍ਹੀ ਦੇ ਪੱਲੇ ਨਾਲ ਸਿਰ ਢੱਕ ਕੇ ਹੱਥ ਜੋੜ ਕੇ ਸਭ ਨੂੰ ਸਤਿ ਸ੍ਰੀ ਅਕਾਲ ਬੁਲਾਈ, ਪਰ ਸਾਰੇ ਉਸ ਵੱਲ ਇਸ ਤਰ੍ਹਾਂ ਦੇਖ ਰਹੇ ਜਿਵੇਂ ਕੋਈ ਚਿੜੀਆਘਰ ਵਿੱਚੋਂ ਭੱਜਿਆ ਜਾਨਵਰ ਹੋਵੇ। ਉਸ ਨੇ ਉਦੋਂ ਹੀ ਸਮਝ ਲੱਗੀ ਕਿ ਬਾਕਾਇਦਾ ਲਾਵਾਂ ਲਏ ਬਿਨਾਂ ਵਿਆਹ ਕਰਾਉਣ ਵਾਲਿਆਂ ਦਾ ਹੀ ਹਸ਼ਰ ਹੁੰਦਾ ਹੈ ਇੱਦਾਂ। ਸੱਸ ਨੂੰ ਉਸ ਦੇ ਪੈਰੀਂ ਹੱਥ ਨਾ ਲਾਉਣ ਉੱਤੇ ਤੇ ਸਹੁਰੇ ਨੂੰ ਉਸ ਦੇ ਘੁੰਡ ਨਾ ਕੱਢਣ ਉੱਤੇ ਇਤਰਾਜ਼ ਸੀ। ਇਸੇ ਭੁੱਲਰ ਨੇ ਉਸ ਨੂੰ ਚੁੱਕ ਕੇ ਲਿਆਂਦੀ ਗਲਾਸ ਵਰਗੀ ਬ੍ਰਾਹਮਣੀ ਕਿਹਾ ਸੀ। ਸੱਸ ਨੂੰ ਉਸ ਦਾ ਦਾਜ ਵਿਆਹੁਣੀ ਆਉਣਾ ਵੀ ਚੰਗਾ ਨਹੀਂ ਸੀ ਲੱਗਾ। ਰਾਤ ਨੂੰ ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਘਰ ਵਿੱਚ ਭੂਤਾਂ ਦਾ ਵਾਸਾ ਹੋਵੇ। ਸਾਡੇ ਡੰਗਰਾਂ ਕੋਲ ਬੈਠੇ ਸ਼ਰਾਬ ਪੀਂਦੇ ਹੋਏ ਸੰਭਿਆ ਜਿਹੜੀਆਂ ਗੱਲਾਂ ਕਰਦੇ ਹਨ। ਬੁੱਢਾ ਪੀਂਦਾ ਹੋਇਆ ਗੰਦੀਆਂ ਗਾਲ੍ਹਾਂ ਕੱਢ ਰਿਹਾ ਸੀ ਤੇ ਬੁੱਢੀ ਬੇਸ਼ਰਮਾਂ ਵਾਂਗ ਹਿੜ-ਹਿੜ ਕਰਦੀ ਉਹਨਾਂ ਨੂੰ ਰੋਟੀ ਖੁਆ ਰਹੀ ਸੀ। ਫਿਰ ਉਹ ਰੀਟਾ ਨੂੰ ਬਾਹੋਂ ਫੜ ਕੇ ਉਸ ਦੇ ਸ਼ਰਾਬੀ ਦਿਓਰ ਕੋਲ ਲਿਜਾ ਕੇ ਖੜ੍ਹਾ ਕਰਦੀ ਹੈ, ਉਸ ਨੂੰ ਆਪਣੀ ਕੋਈ ਭੈਣ ਲਿਆ ਦਵੇ, ਪਰ ਉਹ ਜੱਟਾਂ ਦੇ ਕੰਮ ਦੀ ਹੋਵੇ, ਨਾ ਕਿ ਉਸ ਵਰਗਾ ਕੱਚ ਦਾ ਭਾਂਡਾ। ਇਸ ਪ੍ਰਕਾਰ ਆਪਣੇ ਪਰੰਪਰਾਗਤ ਘਰ ਦੇ ਦਮਨਕਾਰੀ ਪ੍ਰਬੰਧ ਵਿਰੁੱਧ ਬਗ਼ਾਵਤ ਕਰਨ ਵਾਲੀ ਰੀਟਾ ਦੀ ਹਸਤੀ ਨਿਰਾਲੇ ਨਵੇਂ ਦਮਨਕਾਰੀ ਪ੍ਰਬੰਧ ਦੇ ਜਾਲ ਵਿੱਚ ਉਲਝਣ ਲੱਗੀ। ਉਸ ਦਾ ਪਤੀ ਭੁੱਲਰ ਬਿਜਲੀ ਮਹਿਕਮੇ ਦਾ SDO. ਸੀ। ਦੋਵੇਂ ਚੰਡੀਗੜ੍ਹ ਰਹਿਣ ਲੱਗੇ। ਇੱਥੇ ਭਾਵੇਂ ਉਸ ਨੂੰ ਪਤੀ ਦੇ ਫਲੈਟ ਮਿਲੇ ਸਨ।
ਉਹ ਮਾਰਕੀਟਾਂ ਵਿੱਚ ਘੁੰਮਦੀ ਫਿਰਦੀ ਸੀ ਤੇ ਘਰ ਦੇ ਪਰੰਪਰਾਗਤ ਮਾਹੌਲ ਤੋਂ ਮੁਕਤ ਸੀ। ਪਰੰਤੂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਸਦੇ ਅੰਦਰੋਂ ਕੁਝ ਖੁਰਦਾ ਜਾ ਰਿਹਾ ਹੈ, ਜਿਵੇਂ ਉਸ ਦੇ ਖੰਭ ਕੱਟੇ ਗਏ ਹੋਣ ਤੇ ਉੱਡ ਨਾ ਸਕਦੀ ਹੋਵੇ। ਉਹ ਡਿਪਾਰਟਮੈਂਟ ਆਫ਼ ਟੂਰਿਜ਼ਮ ਵਿੱਚ ਰਿਸੈਪਸ਼ਨਿਸਟ ਬਣ ਗਈ ਸੀ। ਇੱਥੇ ਭੁੱਲਰ ਪਰਛਾਵਾਂ ਤਾਂ ਜ਼ਰੂਰ ਘਟ ਗਿਆ, ਪਰ ਉਹ ਰੁੱਖਾ ਜਿਹਾ ਹੋਣ ਲੱਗ ਪਿਆ। ਉਹ ਉਸ ਨੂੰ ਦਫ਼ਤਰ ਵਿੱਚ ਦੇਖ ਆਉਂਦਾ। ਜਦੋਂ ਕਦੇ ਉਹ ਵਿਦੇਸ਼ੀਆਂ ਨਾਲ ਪਿੰਜੌਰ ਗਾਰਡਨ ਚਲੀ ਜਾਂਦੀ ਤਾਂ ਅੱਗੋਂ ਉਸ ਨੂੰ ਘਰ ਦੀ ਹਰ ਚੀਜ਼ ਖਿਝੀ-ਖਿਝੀ ਜਾਪਦੀ। ਉਹ ਸੋਚ ਰਹੀ ਸੀ ਕਿ ਆਪ ਆਪਣਾ ਬਾਪ, ਘਰ ਦੇ ਧਰਮ ਛੱਡ ਕੇ ਇਸ ਆਦਮੀ ਨਾਲ ਤੁਰੀ ਸੀ, ਉਸ ਨਾਲ ਉਸ ਦੀ ਜਿਵੇਂ ਨਿਭੇਗੀ। ਇੱਕ ਵਾਰ ਗਵਰਨਰ ਦੀ ਪਾਰਟੀ ਤੋਂ ਦੇਰ ਨਾਲ ਪਰਤਣ ਕਰਕੇ ਸਕੂਟਰ ਲੈ ਕੇ ਉਸ ਨੂੰ ਲੈਣ ਆਇਆ। ਭੁੱਲਰ ਉਸ ਨਾਲ ਖਿਝ ਕੇ ਬੋਲਿਆ ਤੇ ਰਾਤ ਵਿੱਚ ਵੀ ਬੋਲਦਾ ਰਿਹਾ। ਘਰ ਆ ਕੇ ਉਹ ਉਸ ਨਾਲ ਲੜ ਪਈ। ਤੇ ਉਸ ਨੂੰ ਸਾਫ਼ ਕਹਿਣ ਲੱਗੀ ਕਿ ਉਹ ਉਸਦੀ ਮੁੱਲ ਖਰੀਦੀ ਲੌਂਡੀ ਨਹੀਂ। ਇਹ ਸੁਣ ਕੇ ਉਹ ਡਰ ਗਿਆ। ਸਿੰਮੀ ਦਾ ਜਨਮ ਹੋਣ 'ਤੇ ਰੀਟਾ ਨੇ ਨੌਕਰੀ ਛੱਡ ਦਿੱਤੀ। ਇਸ ਨਾਲ ਭੁੱਲਰ ਦੀ ਤਸੱਲੀ ਹੋ ਗਈ। ਫਿਰ ਰੀਟਾ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਤਾਂ ਮਾਂ ਦੁਆਰਾ ਘਰਦਿਆਂ ਤੋਂ ਚੋਰੀ ਭੇਜੀ ਖ਼ਬਰ ਸੁਣ ਕੇ ਉਹ ਭੁੱਲਰ ਨਾਲ ਘਰ ਪੁੱਜੀ। ਉਸਦੀ ਮਾਂ ਨੇ ਉਸ ਨੂੰ ਕੋਲ ਲੈ ਕੇ ਰੋ-ਰੋ ਕੇ ਬੁਰਾ ਹਾਲ ਕਰ ਲਿਆ। ਭੁੱਲਰ ਮਰਦਾਂ ਵਿੱਚ ਬੈਠ ਗਿਆ। ਉਹ ਕਿਸੇ ਕੋਲ ਅਫ਼ਸੋਸ ਕਰਨ ਲਈ ਨਾ ਉੱਠਿਆ। ਉਹ ਰੀਟਾ ਦੇ ਭਰਾ ਨੇ ਭੁੱਲਰ ਨੂੰ ਸੈਨਤ ਨਾਲ ਅੰਦਰ ਬੁਲਾਇਆ, ਪਰ ਜੀਜਾ ਜੀ ਨਾ ਕਿਹਾ। ਭੁੱਲਰ ਨੇ ਵੀ ਉਸਦੇ ਮੋਢੇ ਉੱਤੇ ਹੱਥ ਰੱਖ ਕੇ ਦਿਲਾਸਾ ਨਾ ਦਿੱਤਾ। ਰੀਟਾ ਨੇ ਉਸ ਗੱਲ ਨੂੰ ਠੀਕ ਕਿਹਾ, ਕਿਉਂਕਿ ਭੁੱਲਰ ਨੂੰ ਘਰ ਵਾਲਿਆਂ ਨੇ ਰਿਸ਼ਤੇਦਾਰ ਹੀ ਨਹੀਂ ਸੀ ਸਮਝਿਆ। ਫਿਰ ਮਾਂ ਵੀ ਮਰ ਗਈ। ਖ਼ਬਰ ਸੁਣ ਕੇ ਉਹ ਸਬਰ ਕਰ ਬੈਠ ਗਈ। ਪਰ ਇੱਕ ਦਿਨ ਉਸ ਤੋਂ ਰਿਹਾ ਨਾ ਗਿਆ ਤੇ ਉਹ ਪਿੰਡ ਜਾ ਪਹੁੰਚੀ। ਉਹ ਮਾਂ ਵਾਲੀ ਕੋਠੜੀ ਵਿੱਚ ਜਾ ਕੇ ਮੰਜੇ ਉੱਤੇ ਬਹਿ ਕੇ ਜੀਅ ਭਰ ਕੇ ਰੋਈ ਤੇ ਉਸ ਨੇ ਕੋਲ ਖੜ੍ਹੀ ਅੱਖਾਂ ਪੂੰਝਦੀ ਭਾਬੀ ਨੂੰ ਆਪਣੀ ਜੱਫੀ ਵਿੱਚ ਲੈ ਲਿਆ। ਉਸ ਦਾ ਦਿਲ ਕਰਦਾ ਸੀ ਕਿ ਸੁਰਿੰਦਰ ਵੀ ਉਸ ਦੀ ਜੱਫੀ ਵਿੱਚ ਆ ਜਾਵੇ।
ਪਰ ਉਹ ਹੈਰਾਨੀ ਨਾਲ ਖੜ੍ਹਾ ਉਸਨੂੰ ਦੇਖਦਾ ਰਿਹਾ। ਫਿਰ ਉਸ ਨੇ ਘਰ ਦਾ ਚੱਪਾ-ਚੱਪਾ ਦੇਖਿਆ, ਜਿਸ ਨਾਲ ਸੰਬੰਧਿਤ ਉਸਨੂੰ ਆਪਣਾ ਬਚਪਨ, ਮਾਂ-ਬਾਪ ਦੇ ਕਰਮ-ਕਾਂਡ ਚੇਤੇ ਆਏ। ਅੰਤ ਉਹ ਸੁਰਿੰਦਰ ਦੀਆਂ ਭਿੱਜੀਆਂ ਅੱਖਾਂ ਦੇਖਦੀ ਹੋਈ ਘਰੋਂ ਨਿਕਲ ਗਈ। ਫਿਰ ਉਹ ਲੁਧਿਆਣੇ ਆ ਗਏ। ਉਹ ਸੋਚਦੀ ਸੀ ਕਿ ਕਿੰਨਾ ਕੁਝ ਬਦਲ ਚੁੱਕਾ ਹੈ। ਉਹ ਰੀਟਾ ਕਿੱਥੇ ਗਈ? ਹੁਣ ਉਹ ਮਿਸਿਜ਼ ਭੁੱਲਰ ਹੈ। ਉਸ ਤੋਂ ਮਗਰੋਂ ਘਰ ਵਿੱਚ ਉਸ ਦੀ ਕੋਈ ਨਿਸ਼ਾਨੀ ਨਹੀਂ ਬਚੇਗੀ। ਸਿੰਮੀ ਮਿਸਿਜ਼ ਕੁਝ ਬਣ ਜਾਵੇਗੀ। ਦੋਹਾਂ ਮੁੰਡਿਆਂ ਦੇ ਨਾਂ ਨਾਲ ਸੁਹੇਲ ਸਿੰਘ ਭੁੱਲਰ ਜੁੜ ਜਾਵੇਗਾ। ਉਸ ਨੂੰ ਇਸ ਤਰ੍ਹਾਂ ਪ੍ਰਤੀਤ ਹੋਣ ਲੱਗਾ ਜਿਵੇਂ ਉਹ ਬੱਧਨੀ ਕਲਾਂ ਤੋਂ ਨਹੀਂ ਸੀ ਆਈ, ਸਗੋਂ ਸੁਹੇਲ ਸਿੰਘ ਕਿਤਿਓਂ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਲਿਆਇਆ ਸੀ, ਜੋ ਆਪਣਾ ਕੰਮ ਕਰ ਕੇ ਖ਼ਤਮ ਹੋ ਗਈ। ਰੀਟਾ ਚਾਹੁੰਦੀ ਸੀ ਕਿ ਉਸਦੇ ਬੱਚਿਆਂ ਦਾ ਮਾਮਾ ਉਸਦੇ ਘਰ ਆਵੇ। ਉਸਨੂੰ ਆਪਣੇ ਘਰ ਵਿੱਚੋਂ ਹੀ ਕਦੇ ਬੱਧਨੀ ਕਲਾਂ ਵਾਲੇ ਆਪਣੇ ਘਰ ਦੀਆਂ ਕੰਧਾਂ ਤੇ ਅਲਮਾਰੀਆਂ ਦੀ ਗੰਧ ਤੇ ਆਪਣੇ ਪਿਤਾ ਜੀ ਦੀ ਤਮਾਕੂ ਦੀ ਕਲੀ ਦੀ ਦੁਰਗੰਧ ਮਹਿਸੂਸ ਹੋਣ ਲੱਗ ਪੈਂਦੀ। ਉਸ ਨੂੰ ਪਿਤਾ ਜੀ ਦੇ ਕਹੇ ਇਹ ਸ਼ਬਦ ਨਾਨਸੈਂਸ ਲੱਗਦੇ ਹੁੰਦੇ ਸਨ ਕਿ ਮੰਦਰ ਦੇ ਘੜਿਆਲ, ਸ਼ੰਖ ਤੇ ਵੈਦ ਮੰਤਰਾਂ ਦੇ ਉਚਾਰਨ ਦੀ ਧੁਨੀ ਸੁਣ ਕੇ ਆਦਮੀ ਕਈ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਪਰ ਅੱਜ ਉਸ ਨੂੰ ਇਸ ਘਰ ਵਿੱਚ ਜਦੋਂ ਕਦੇ ਮੰਦਰ ਵਿੱਚੋਂ ਇਹ ਧੁਨੀਆਂ ਸੁਣਾਈ ਦਿੰਦੀਆਂ ਹਨ ਤਾਂ ਉਹ ਉਸ ਨੂੰ ਸੁਖਦਾਈ ਤੇ ਰੂਹ ਵਿੱਚ ਰਚਣ ਵਾਲੀਆਂ ਪ੍ਰਤੀਤ ਹੁੰਦੀਆਂ ਹਨ। ਇਹ ਨਾਲ ਉਸਦਾ ਮਨ ਇੱਕ ਬਿੰਦੂ ਉੱਤੇ ਕੇਂਦਰਿਤ ਹੋ ਜਾਂਦਾ ਹੈ ਤੇ ਉਹ ਉਹਨਾਂ ਦੁੱਖਾਂ ਤੋਂ ਮੁਕਤ ਹੋ ਜਾਂਦੀ ਹੈ, ਜਿਹੜੇ ਉਸ ਦੀ ਸੋਚ ਦੀ ਭਟਕਣ ਵਿੱਚੋਂ ਜਨਮ ਲੈਂਦੇ ਸਨ। ਇਸ ਘਰ ਵਿੱਚ ਰਾਤ ਨੂੰ ਭੁੱਲਰ ਸ਼ਰਾਬ ਨਾਲ ਰੱਜਿਆ ਹੋਇਆ ਆਉਂਦਾ ਹੈ ਤੇ ਬਿਸਤਰੇ ਵਿੱਚ ਡਿੱਗ ਕੇ ਸੌਣ ਦੀ ਕਰਦਾ ਹੈ ਜਾਂ ਇੱਕੋ ਜ਼ਿੱਦ ਫੜ ਬੈਠਿਆ ਹੈ, ਜਿਹੜੀ ਉਹ ਦੁਖੀ ਹੋ ਕੇ ਵੀ ਪੂਰੀ ਕਰਦੀ ਹੈ। ਜਦੋਂ ਸਵੇਰੇ ਉਹ ਉਸ ਦੀ ਤਕਲੀਫ਼ ਬਾਰੇ ਪੁੱਛਦਾ ਹੈ ਤੇ ਨਾਲ ਹੀ ਖਿਝ ਕੇ ਕਹਿੰਦਾ ਹੈ ਕਿ ਉਹ ਡਾਕਟਰ ਕੋਲ ਕਿਉਂ ਨਹੀਂ ਜਾਂਦੀ, ਜੇ ਸਹਿਣ ਨਹੀਂ ਤਾਂ ਪੈਸੇ ਫੂਕਣੇ ਹਨ। ਰੀਟਾ ਸਮਝਦੀ ਹੈ ਕਿ ਉਹ ਠੀਕ ਕਹਿੰਦਾ ਹੈ। ਉਸ ਕੋਲ ਪੈਸੇ ਹਨ, ਪਰ ਹਰ ਰੋਗ ਦਾ ਇਲਾਜ ਪੈਸਿਆਂ ਨਾਲ ਨਹੀਂ ਹੁੰਦਾ। ਇੱਕ ਵਾਰ ਜਦੋਂ ਭੁੱਲਰ ਨੇ ਗੰਭੀਰਤਾ ਨਾਲ ਉਸ ਨੂੰ ਉਸ ਦੀ ਤਕਲੀਫ਼ ਬਾਰੇ ਪੁੱਛਿਆ ਤਾਂ ਉਹ ਬੰਧਨੀ ਕਲਾਂ ਵਾਲੇ ਘਰ ਦੀਆਂ ਗੱਲਾਂ ਦੱਸਣ ਲੱਗੀ। ਉਹ ਸੁਣ ਕੇ ਉਸਨੇ ਹੱਸ ਕੇ ਕਿਹਾ ਕਿ ਉਹ ਉਸ ਨਾਲ ਬਹਿ ਕੇ ਸ਼ਰਾਬ ਪੀਆ ਕਰੇ, ਸਾਰੇ ਦੁੱਖ ਦੂਰ ਹੋ ਜਾਣਗੇ। ਚੰਗਾ ਖਾਣਾ, ਚੰਗਾ ਪੀਣਾ, ਵਧੀਆ ਪਹਿਨਣਾ ਤੇ ਦੋਸਤਾਂ ਦੀਆਂ ਮਹਿਫ਼ਲਾਂ ਦੀਆਂ ਗੱਪਾਂ ਭੁੱਲਰ ਦੇ ਜੀਵਨ ਦਾ ਮਨੋਰਥ ਹੈ, ਜਿਸ ਤੋਂ ਕਈ ਵਾਰ ਰੀਟਾ ਨੂੰ ਨਫ਼ਰਤ ਹੁੰਦੀ ਹੈ, ਪਰ ਉਹ ਗੱਲ ਕਦੇ ਉਸ ਨੂੰ ਚੰਗੀ ਵੀ ਲੱਗਦੀ ਹੈ, ਕਿਉਂਕਿ ਉਸ ਨੂੰ ਰੀਟਾ ਦੇ ਪਿਤਾ ਜੀ ਵਾਂਗ ਨਰਕ-ਸੁਰਗ ਦੀ ਚਿੰਤਾ ਨਹੀਂ। ਪਰ ਉਸ ਕੋਲ ਆਪਣੀ ਚਿੰਤਾ ਦਾ ਕੋਈ ਇਲਾਜ ਨਹੀਂ। ਜੋ ਪਹਿਲਾਂ ਰੀਟਾ ਕੌਸ਼ਲ ਸੀ, ਫਿਰ ਰੀਟਾ ਸੁਹੇਲ ਸਿੰਘ ਬਣੀ, ਫਿਰ ਰੀਟਾ ਭੁੱਲਰ ਤੇ ਅੰਤ ਸੁਆਹ ਮਿੱਟੀ। ਉਸਦੇ ਬੱਚੇ ਵੀ ਕੁਝ ਹੋਰ ਬਣ ਜਾਣਗੇ, ਪਰ ਉਸਦੀ ਆਪਣੀ ਨਿਸ਼ਾਨੀ ਕੋਈ ਨਹੀਂ ਰਹੇਗੀ। ਇਸ ਪ੍ਰਕਾਰ ਇਸ ਕਹਾਣੀ ਵਿੱਚ ਕਹਾਣੀਕਾਰ ਨੇ ਸਾਰੇ ਸਮਾਜ ਵਿੱਚ ਆਪਣੀ ਵੱਖਰੀ ਪਛਾਣ ਤੇ ਹਸਤੀ ਦੀ ਸਿਰਜਣਾ ਦੀ ਚਾਹਵਾਨ ਵਾਤਾਵਰਣ ਔਰਤ ਦਾ ਦੁਖਾਂਤ ਪੇਸ਼ ਕੀਤਾ ਹੈ। ਕਥਾ ਵਾਰਤਾ ਕਹਾਣੀ ਸੰਗ੍ਰਹਿ ਦੇ ਸੰਪਾਦਕਾਂ ਅਨੁਸਾਰ ਰੀਟਾ ਨੂੰ ਘਰ ਦੀਆਂ ਪਰੰਪਰਾਗਤ ਸੰਕਲਪਨਾ ਤੋਂ ਕੋਫਤ ਆਉਂਦੀ ਹੈ ਅਤੇ ਉਹ ਅੰਤਰ ਜਾਤੀ ਵਿਵਾਹ ਕਰਾ ਕੇ ਸੁਹੇਲ ਸਿੰਘ ਭੁੱਲਰ ਬਣ ਜਾਂਦੀ ਹੈ। ਭੁੱਲਰ ਨਾਲ ਵਸਾਇਆ ਹੋਇਆ ਸੁਪਨਿਆਂ ਦਾ ਘਰ ਭਾਵੇਂ ਪਰੰਪਰਾਗਤ ਬੰਧਨਾਂ ਤੋਂ ਮੁਕਤ ਹੈ, ਪਰ ਉਹ ਪਰੰਪਰਾ ਤੋਂ ਮੁਕਤ ਨਹੀਂ। ਘਰ ਦੀ ਚਾਰਦੀਵਾਰੀ ਦੇ ਅੰਦਰਲਾ ਮਾਹੌਲ ਭਾਵੇਂ ਨਵੀਨਤਾ ਨਾਲ ਸਰਸ਼ਾਰ ਹੈ, ਪਰ ਸਹਿਣ ਅਤੇ ਸਮਾਜ ਦੀਆਂ ਦੀਵਾਰਾਂ ਵਿੱਚ ਘਿਰ ਕੇ ਉਹ ਹੀ ਘਰ ਰੀਟਾ ਕੌਸ਼ਲ ਦੇ ਅਸਤਿਤਵ, ਪਹਿਚਾਣ ਅਤੇ ਪ੍ਰਤਿਭਾ ਨੂੰ ਮਿਸਾਲ ਭੁੱਲਰ ਦੇ ਸੋਝਲੇ ਤੇ ਨਖੀਣ ਦਿੰਦਾ ਹੈ। ਮਨ ਵਿੱਚੋਂ ਪਿਛਲਾ ਤਿਆਗਿਆ ਘਰ ਵੀ ਕਦੇ ਨਹੀਂ ਨਿਕਲਦਾ ਤੇ ਨਵਾਂ ਘਰ ਉਸਦੇ ਰਾਸ ਨਹੀਂ ਆਉਂਦਾ। ਇਹ ਵੀ ਔਰਤ ਦੇ ਜੀਵਨ ਦਾ ਇੱਕ ਦੁਖਾਂਤ ਹੈ। ਜੇ ਸਟੋਰੀ ਪਸੰਦ ਆਈ ਹੋਵੇ।